ਨਾਮ ਜਸਵਿੰਦਰ ਲਾਲ ਹੈ ਜੀ, ਪਿੰਡ ਧੌਲਾ, ਰਾਹੋਂ ਰੋਡ ਤੋਂ ਜੀ।
ਦਿਹਾੜੀ ਵੀ ਵਿਚਾਰਾ ਜਾਂਦਾ ਆ, ਕਦੇ ਮਿਲਦੀ ਆ, ਕਦੇ ਨਹੀਂ ਮਿਲਦੀ ਹੈਗੀ। ਵਿਚਾਰਿਆਂ ਦਾ ਬੁਰਾ ਹਾਲ ਹੋਇਆ ਪਿਆ, ਨਾ ਸਿਲੰਡਰ ਭਰਾ ਹੁੰਦਾ ਆ, ਨਾ ਕੁਛ ਆ, ਨਾ ਰਾਸ਼ਨ ਪਾਣੀ ਵੱਲੋਂ ਹੀ ਬੁਰਾ ਹਾਲ ਆ।
ਇਹਨਾਂ ਦੇ ਬਹੁਤ ਬੁਰੇ ਹਾਲ ਆ ਜੀ। ਕੋਈ ਬੇਨਤੀ ਆ ਮੇਰੀ ਵੀ ਇਹਨਾਂ ਦਾ ਗਰੀਬਾਂ ਦਾ ਕੋਈ ਸੋਚਿਆ ਜਾ।
ਬਹੁਤ ਮਾੜੇ ਹਾਲਾਤ ਆ। ਮੀਂਹਾਂ 'ਚ ਵੀ ਮੇਰੇ ਨਿਆਣੇ ਕਦੇ ਕਿਸੇ ਦੇ ਘਰ ਵੜਦੇ ਸੀ, ਕਦੇ ਕਿਸੇ ਦੇ ਘਰ। ਬਹੁਤ ਦੁਖੀ ਸੀਗੇ ਅਸੀਂ।
ਇਹਨਾਂ ਦੇ ਘਰ ਦੇ ਹਾਲਾਤ ਮੈਂ ਜੇ ਤੁਹਾਨੂੰ ਦਿਖਾਵਾਂ ਤਾਂ ਤੁਹਾਡੀ ਰੂਹ ਕੰਬ ਜਾਣੀ ਹੈ। ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਮਾੜੇ ਹਾਲਾਤ ਨੇ। ਆ ਦੂਜਾ ਕਮਰਾ ਦਿਖਾਈਏ। ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪੱਤਰਕਾਰ ਕਾਬਲ ਸਿੰਘ ਰਾਠੌਰ ਤੇ ਤੁਸੀਂ ਜੁੜੇ ਹੋ ਚੜ੍ਹਦੀ ਕਲਾ ਵਾਰਸ ਪੰਜਾਬ ਦੇ ਲਾਈਵ ਟੀਵੀ ਦੇ ਨਾਲ। ਸੋ ਅੱਜ ਮੈਂ ਪਹੁੰਚਿਆ ਜੀ ਪਿੰਡ ਧੌਲੇ 'ਚ, ਜਿਹੜਾ ਸਾਡੇ ਰਾਹੋਂ ਰੋਡ ਦੇ ਨਾਲ ਖਵਾਜਕੇ ਤੋਂ ਰੋਡ ਵੀ ਜਾਂਦਾ ਹੈ ਅਤੇ ਬਾਕੀ ਜਿਹੜੇ ਇਸ ਇਲਾਕੇ ਦੇ ਉਹਨਾਂ ਨੂੰ ਸਾਰਿਆਂ ਨੂੰ ਪਤਾ ਵੀ ਜਗੀਰਪੁਰ ਭੋਡੇ ਤੋਂ ਵੀ ਆਉਂਦਾ ਰੋਡ ਜੀ। ਸੋ ਇਹ ਧੌਲੇ ਪਿੰਡ ਦੇ ਵਿੱਚ ਸਾਡੇ ਨਾਲ ਵੀਰ ਜੀ ਖੜੇ ਆ, ਸਾਡੇ ਭੈਣ ਜੀ ਖੜੇ ਆ। ਇਹਨਾਂ ਦੀਆਂ ਤਿੰਨ ਬੇਟੀਆਂ ਨੇ, ਇੱਕ ਛੋਟਾ ਜਿਹਾ ਬੱਚਾ ਜੀ। ਇਹਨਾਂ ਦੇ ਘਰ ਦੇ ਹਾਲਾਤ ਮੈਂ ਜੇ ਤੁਹਾਨੂੰ ਦਿਖਾਵਾਂ ਤਾਂ ਤੁਹਾਡੀ ਰੂਹ ਕੰਬ ਜਾਣੀ ਹੈ। ਕੋਈ- ਕੋਈ ਵੀ ਕੋਈ ਐਸਾ ਮਕਾਨ ਨਹੀਂ ਹੈਗਾ ਜਿਹੜਾ ਮਕਾਨ ਰਹਿਣ ਦੇ ਯੋਗ ਹੋਵੇ। ਸਾਰੇ ਮਕਾਨ ਦੀਆਂ ਜਿਹੜੀਆਂ ਛੱਤਾਂ ਢਹੀਆਂ ਹੋਈਆਂ, ਛੱਤ ਦੇ ਜੋ ਬਾਲੇ ਆ ਉਹ ਵੀ ਟੁੱਟੇ ਪਏ ਆ, ਛੱਤਾਂ ਬਹੁਤ ਮਾੜੀਆਂ ਨੇ, ਘਰ ਦੀਆਂ ਕੰਧਾਂ ਦੇ ਹਾਲਾਤ ਵੀ ਬਹੁਤ ਮਾੜੇ ਆ ਜੀ। ਇਹ ਘਰ ਦੇ ਹਾਲਾਤ ਤੁਹਾਨੂੰ ਦਿਖਾਉਂਦੇ ਆ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ, ਆਪਣਾ ਕੀ ਨਾਂ ਹੈ ਜੀ?
ਨਾਮ ਜਸਵਿੰਦਰ ਲਾਲ ਹੈ ਜੀ, ਪਿੰਡ ਧੌਲਾ, ਰਾਹੋਂ ਰੋਡ ਤੋਂ, ਜੀਰਕਪੁਰ ਚੁੰਗੀ ਤੋਂ ਸਿੱਧਾ ਭੋਡਾ ਕਲੋਨੀ ਤੋਂ ਪਿੰਡ ਧੌਲਾ ਪੈਂਦਾ ਜੀ। ਮੈਂ ਇਸ ਘਰ ਦਾ ਗਰੀਬ ਹਾਂ ਜੀ, ਮੇਰੇ ਮਾਂ-ਬਾਪ ਮਰ ਚੁੱਕੇ ਨੇ। ਮੈਂ ਗਰੀਬ ਪੇਂਟ ਦਾ ਕੰਮ ਕਰ ਰਿਹਾ ਜੀ ਦਿਹਾੜੀ ਤੇ ਤੇ ਮੇਰੇ ਸਾਰਾ ਮਕਾਨ, ਛੱਤਾਂ ਸੁੱਤਾਂ ਜੋ ਵੀ ਹੈ ਜੀ, ਸਾਰਾ ਕੁਝ ਢਹਿਆ ਹੋਇਆ ਮੀਂਹਾਂ ਦੇ ਹੜ੍ਹਾਂ ਦੇ ਵਿੱਚ। ਮੇਰੇ ਰਹਿਣ ਯੋਗ ਨਹੀਂ ਜੀ। ਦੇਖੋ, ਮੇਰੀਆਂ ਤਿੰਨ ਬੱਚੇ ਲੜਕੀਆਂ ਨੇ ਤੇ ਇੱਕ ਲੜਕਾ ਛੋਟਾ ਆ, ਸਰਕਾਰੀ ਸਕੂਲ 'ਚ ਪੜ੍ਹਦੇ ਨੇ ਜੀ। ਤੇ ਬਹੁਤ ਮਾੜੇ ਹਾਲਾਤ ਆ ਮੇਰੇ, ਮੈਂ ਕਹਿ ਨਹੀਂ ਕੁਝ ਵੀ ਸਕਦਾ। ਰਹਿਣ ਯੋਗ ਵੀ ਹੈ ਨਹੀਂ ਕੋਈ ਕਮਰਾ ਜੀ ਮੇਰੇ। ਇੰਨਾ ਗਰੀਬ, ਮੈਂ ਮਿਹਨਤ ਕਰ ਰਿਹਾ ਸੀ ਜੀ। ਹੁਣ ਕੰਮ ਤੋਂ ਐ ਨੂੰ ਆਇਆ ਮੇਰੇ ਵੀਰ ਜੀ ਤੇ ਭੱਜ ਕੇ ਮੈਂ ਇੱਥੇ ਘਰ ਪਹੁੰਚਿਆ ਤੇ ਮੈਨੂੰ ਪਤਾ ਲੱਗਾ ਵੀਰ ਜੀ ਆਏ ਹੋਏ ਨੇ, ਤੇ ਮੈਂ ਦੋਨੇ ਹੱਥ ਜੋੜ ਕੇ ਤੁਹਾਡੇ ਮੂਹਰੇ ਬੇਨਤੀ ਕਰਦਾ ਜੀ, ਮੇਰੇ ਘਰ ਦੇ ਬਹੁਤ ਮਾੜੇ ਹਾਲਾਤ ਨੇ, ਕਿਰਪਾ ਕਰਕੇ ਮੇਰਾ ਕੁਝ ਕੀਤਾ ਜਾਵੇ। ਮੇਰੀਆਂ ਤਿੰਨ ਲੜਕੀਆਂ ਆ, ਛੋਟੀਆਂ ਪੜ੍ਹ ਰਹੀਆਂ ਤੇ ਇੱਕ ਲੜਕਾ ਛੋਟਾ ਜੀ। ਮੈਂ ਮਿਹਨਤ ਕਰ ਰਿਹਾ ਜੀ, ਮਿਹਨਤ ਕਰਕੇ ਮੈਂ ਆਪਣੇ ਪਰਿਵਾਰ ਦਾ ਪੰਜਾਂ ਜੀਆਂ ਦਾ ਢਿੱਡ ਪਾਲਦਾ ਜੀ, ਪੇਂਟ ਦਾ ਕੰਮ ਕਰ ਰਿਹਾ ਜੀ। ਤੇ ਮੇਰੇ ਵਾਸਤੇ ਬਹੁਤ ਔਖਾ ਜੀ ਬੱਚਿਆਂ ਨੂੰ ਰੋਟੀ ਪਾਣੀ ਖਿਲਾਉਣਾ ਜੀ ਤੇ ਘਰ ਬਣਾਉਣਾ ਮੇਰੇ ਵਾਸਤੇ ਬਹੁਤ ਔਖਾ ਹੋ ਚੁੱਕਾ ਜੀ। ਇਸ ਕਰਕੇ ਮੈਂ ਤੁਹਾਡੇ ਵੀਰ ਜੀ ਉਹਨਾਂ ਨੂੰ ਬੇਨਤੀ ਕਰਦਾ ਕਿ ਮੇਰਾ ਕੁਝ ਹੱਲ ਕੀਤਾ ਜਾਵੇ। ਮੇਰੇ ਬੱਚੇ ਨਿੱਕੇ ਨਿੱਕੇ ਆ, ਰਹਿਣ ਯੋਗ ਨਹੀਂ ਮੇਰਾ ਘਰ ਕੋਈ ਵੀ। ਮੀਂਹਾਂ ਦੇ ਵਿੱਚ ਮੈਂ ਕਿਸੇ ਦੇ ਘਰ ਦੇ ਵਿੱਚ ਸਮਾਨ ਰੱਖ ਕੇ ਆਪਣਾ ਟਾਈਮ ਪਾਸ ਕੀਤਾ ਜੀ ਗਲੀ ਦੇ ਵਿੱਚ। ਤੇ ਬਾਕੀ ਤੁਸੀਂ ਆਹ ਦੇਖੋ ਜੀ ਮੇਰੇ ਘਰ ਦੇ ਹਾਲਾਤ। ਆਹ ਦੇਖੋ ਜੀ, ਬਹੁਤ ਗਰੀਬ ਬੰਦਾ, ਛੱਤਾਂ ਡਿੱਗੀਆਂ ਹੋਈਆਂ, ਹਾਲਾਤ ਦੇਖੋ ਜੀ। ਆਹ ਤੇੜ ਸਾਰੀ ਦੀਵਾਰ ਪਈ ਹੋਈ ਆ, ਕਿਤੇ ਨਾ ਕਿਤੇ ਆਹ ਦੇਖੋ ਥੱਲੇ ਖੁੱਡਾਂ ਪਈਆਂ ਹੋਈਆਂ। ਮੈਂ ਰਹਿਣ ਯੋਗ ਨਹੀਂ ਆ। ਸਿਲੰਡਰ ਆ ਜੀ, ਦੋ ਮਹੀਨੇ ਹੋ ਗਏ ਮੈਨੂੰ ਇਹ ਨਹੀਂ ਭਰਾ ਹੋਇਆ ਜੀ ਹੱਲੇ ਤੱਕ।
ਹਾਂਜੀ ਬਾਈ ਜੀ, ਆ ਤੁਸੀਂ ਸੰਗਤ ਜੀ ਦੇਖ ਸਕਦੇ ਹੋ, ਵੀਰ ਦੀਆਂ ਜਿਹੜੀਆਂ ਛੱਤਾਂ ਸੀਗੀਆਂ, ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ ਹੋਇਆ ਛੱਤਾਂ ਦਾ, ਅਹ ਟਾਇਲਾਂ ਅਤੇ ਬਾਲੇ ਟੁੱਟੇ ਪਏ ਆ, ਸੇ ਕਦੇ ਵੀ ਕੋਈ ਨਾ ਕੋਈ ਹਾਦਸਾ ਹੋ ਸਕਦਾ ਹੈ।
ਬਾਕੀ ਮੇਰੀ ਹਾਲਤ
ਸੋ ਆਹ ਤੁਸੀਂ ਦੇਖ ਸਕਦੇ ਹੋ, ਇਹ ਹੁਣ ਇੰਨਾ ਮਾੜਾ ਹਾਲ ਹੈ, ਜਿਸ ਦਿਨ ਇੱਥੇ ਬਾਰਿਸ਼ਾਂ ਹੁੰਦੀਆਂ ਉਸ ਵੇਲੇ ਕੀ ਹਾਲ ਹੁੰਦਾ ਹੋਊਗਾ। ਆ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਮਾੜੇ ਹਾਲਾਤ ਨੇ। ਆ ਦੂਜਾ ਕਮਰਾ ਦਿਖਾਈਏ ਜੀ, ਥੋੜੀ ਲਾਈਟ ਕਰ ਲਓ। ਹਾਂਜੀ ਦੋਸਤੋ, ਇਹ ਜਿਹੜੇ ਘਰ ਦੇ ਹਾਲਾਤ ਹੈ ਆ ਤੁਹਾਨੂੰ ਦਿਖਾ ਰਹੇ ਹਾਂ ਜੀ। ਸੋ ਇਹ ਦੂਜਾ ਕਮਰਾ ਜੀ, ਇਸ ਕਮਰੇ ਦੇ ਵਿੱਚ ਬਲਬ ਤੱਕ ਇਹਨਾਂ ਨੇ ਲਾਇਆ ਨਹੀਂ। ਇਹ ਕਹਿੰਦੇ ਭਾਜੀ ਬਲਬ ਬੁਲਬ ਲਾਈਏ, ਸਾਡੇ ਪਾਣੀ ਪੂਣੀ ਪੈ ਕੇ ਫੇਰ ਝੜ ਜਾਂਦੇ ਆ, ਖਰਾਬ ਹੋ ਜਾਂਦੇ ਆ। ਸੋ ਇਸ ਕਮਰੇ ਵਿੱਚ ਕਹਿੰਦੇ ਬੱਚੇ ਸਾਡੇ ਆਉਂਦੇ ਵੀ ਬਹੁਤ ਘੱਟ ਆ, ਕਿਉਂਕਿ ਇਸ ਘਰ ਦੇ ਵਿੱਚ ਆਹ ਦੇਖੋ ਤੁਸੀਂ ਭਾਈ ਦਿਖਾਇਓ, ਇੱਥੇ ਆ ਕੇ ਵੀ ਕੀ ਕਰਨਾ ਇਹੋ ਜਿਹੇ ਕਮਰਿਆਂ ਦੇ ਵਿੱਚ। ਆਹ ਦੇਖੋ ਤੁਸੀਂ, ਭਾਈ ਸਾਹਿਬ ਕਹਿੰਦੇ ਮੈਂ ਸਾਰੀਆਂ ਬਰਸਾਤਾਂ ਕਿਸੇ ਦੇ ਘਰ ਦੇ ਵਿੱਚ ਕੱਟੀਆਂ ਤੇ ਆਹ ਘਰ ਦੇ ਹਾਲਾਤ ਦੇਖੋ ਜੀ, ਪੂਰਾ ਕੱਚਾ ਮਕਾਨ ਹੈ ਜੀ, ਖੁੱਡਾਂ ਪੱਟੀਆਂ ਪਈਆਂ ਚੂਹੇ ਨੇ, ਚੂਹੇ ਘੁੰਮ ਰਹੇ ਜੀ ਇੱਥੇ। ਆਹ ਤੀਜਾ ਛੋਟਾ ਜਿਹਾ ਕਮਰਾ ਜੀ ਇੱਕ, ਇਹ ਇਹਨਾਂ ਦੀ ਰਸੋਈ ਬਣਾਈ ਹੋਈ ਸੀ। ਇਹ ਕਮਰੇ ਦੇ ਵਿੱਚ ਇਹਨਾਂ ਨੇ ਆਪਣਾ ਥੋੜਾ ਬਹੁਤਾ ਸਮਾਨ ਰੱਖਿਆ। ਭਾਜੀ ਦਿਖਾ ਦਿਓ ਟੀਵੀ ਵਗੈਰਾ। ਇੱਕ ਆਹ ਛੋਟਾ ਜਿਹਾ ਕਮਰਾ ਜੀ ਬਸ ਇਹਨਾਂ ਕੋਲ ਇੱਕ ਸਿਰ ਢੱਕਣ ਵਾਸਤੇ ਕਹਿ ਸਕਦੇ ਆਪਾਂ। ਦੇਖੋ ਜੀ, ਤਿੰਨ ਬੇਟੀਆਂ, ਚੌਥਾ ਇਹ ਬੇਟਾ ਅਤੇ ਦੋ ਮੀਆਂ ਬੀਬੀ, ਘਰ ਦੇ ਵਿੱਚ ਛੇ ਮੈਂਬਰ ਹੈ ਜੀ ਖਾਣ ਵਾਲੇ, ਕਮਾਉਣ ਵਾਲਾ ਵੀਰਾ ਇੱਕੋ ਹੀ ਹੈ।
ਮੈਨੂੰ ਆਪ ਨੂੰ ਬਹੁਤ ਆਉਂਦਾ, ਮੇਰਾ ਤਾਂ ਜੀ ਕਰਦਾ ਜੀ ਬਾਜਾ ਟਾਈਮ ਮੈਂ ਕੋਈ ਇਦਾਂ ਦਾ ਕਰਨ ਨੂੰ ਨਾ ਚੱਕਾਂ, ਮੇਰੇ ਬੱਚੇ ਨਿੱਕੇ ਨਿੱਕੇ ਵੇ, ਮੈਂ ਪਛਤਾਉਣਾ ਜੀ ਬਹੁਤ ਜ਼ਿਆਦਾ ਜੀ।
ਹੂੰ, ਇਹੋ ਜਿਹਾ ਕੰਮ ਨਹੀਂ ਕਰਨਾ। ਹਾਂਜੀ ਭੈਣ ਜੀ,
ਤੇ ਮੇਰੇ ਘਰ ਦੇ ਬਹੁਤ ਮਾੜੇ ਹਾਲਾਤ ਆ ਜੀ, ਮੈਂ ਕਿਰਪਾ ਕਰਕੇ ਮੇਰਾ ਜੀ ਕੁਛ ਕੀਤਾ ਜਾਵੇ। ਮੈਂ ਹੱਥ ਜੋੜਦਾ ਵਾਹਿਗੁਰੂ ਜੀ, ਮੇਰੀ ਮਿਹਨਤ ਮੇਰੇ ਬੱਚਿਆਂ ਨੂੰ ਹੀ ਪਾਲ ਸਕਦਾ ਇਕੱਲਾ ਜੀ, ਮੈਂ ਘਰ ਨਹੀਂ ਬਣਾ ਸਕਦਾ ਜੀ।
ਸਤਿ ਸ਼੍ਰੀ ਅਕਾਲ ਭੈਣੇ, ਕੀ ਕਹਿਣਾ ਚਾਹੋਗੇ ਜੀ?
ਮੈਨੂੰ ਇਹੀ ਮਦਦ ਚਾਹੀਦੀ ਆ ਕਿ ਛੱਤਾਂ ਹੋ ਜਾਣ, ਨਿਆਣਿਆਂ ਦੀ ਬੈਠਣ ਜੋਗੀ ਜਗ੍ਹਾ ਬੱਚਿਆਂ ਦੇ।
ਹੂੰ
ਤਿੰਨ ਬੇਟੀਆਂ ਮੇਰੀਆਂ, ਇੱਕ ਬੇਟਾ ਛੋਟਾ ਆ।
ਹੂੰ
ਬਹੁਤ ਮਾੜੇ ਹਾਲਾਤ ਆ, ਮੀਂਹਾਂ 'ਚ ਵੀ ਮੇਰੇ ਨਿਆਣੇ ਕਦੇ ਕਿਸੇ ਦੇ ਘਰ ਵੜਦੇ ਸੀ, ਕਦੇ ਕਿਸੇ ਦੇ ਘਰ। ਬਹੁਤ ਦੁਖੀ ਸੀਗੇ ਅਸੀਂ।
ਮੇਰੀ ਘਰ ਦੀ ਬਿਮਾਰ ਹੋ ਗਈ ਇੱਕ ਮਹੀਨਾ ਹਸਪੀਟਲ ਦੇ ਵਿੱਚ ਜੀ। ਮੈਂ ਹਰੇਕ ਬੰਦੇ ਤੋਂ, ਕਿਸੇ ਤੋਂ ਸੌ, ਕਿਸੇ ਤੋਂ ਦੋ ਸੌ, ਹਰੇਕ ਬੰਦੇ ਤੋਂ ਮਦਦ ਲੈ ਕੇ ਮੈਂ ਆਪਣੀ ਜਨਾਨੀ ਦਾ ਇਲਾਜ ਕਰਾਇਆ ਜੀ।
ਜੀ।
ਉਦੋਂ ਵੀ ਨਾਲ ਕੰਟੈਕਟ ਹੋਇਆ ਜੀ ਇਹਨਾਂ ਨਾਲ, ਸੁੱਖੀ ਵੀਰ ਜੀ ਨਾਲ। ਇਹਨਾਂ ਨਾਲ ਮੇਰੀ ਮੋਬਾਈਲ ਤੇ ਥੋੜੀ ਬਹੁਤੀ ਗੱਲ ਹੋਈ ਸੀ। ਸਾਡੇ ਗੁਆਂਢੀਆਂ ਨੇ ਹੀ ਇਹਨਾਂ ਨੂੰ ਦੱਸਿਆ ਸੀ ਵੀ ਇਸ ਵੀਰ ਦਾ ਘਰ ਬਹੁਤ ਮਾੜਾ, ਵੀ ਆਪਣੇ ਘਰ ਵਿੱਚ ਨਹੀਂ ਰਹਿ ਰਿਹਾ ਜੀ। ਤੁਸੀਂ ਬਾਕੀ ਹਾਲਾਤ ਤਾਂ ਦੇਖ ਹੀ ਲਿਆ। ਬਾਕੀ ਇਹ ਮੇਰਾ ਭਰਾ ਨੇ, ਗੁਆਂਢੀ ਸਾਡੇ ਜੀ, ਇਹਨਾਂ ਨੂੰ ਤੁਸੀਂ ਪੁੱਛ ਸਕਦੇ ਆ ਕਿ ਮੈਂ ਕਿੱਦਾਂ ਟਾਈਮ ਪਾਸ ਕਰ ਰਿਹਾ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਆਪਣਾ ਨਾਂ ਕੀ ਹੈ ਜੀ?
ਮੇਰਾ ਨਾਮ ਛੋਟੇ ਲਾਲ ਹੈ ਜੀ। ਮੇਰੇ ਪੜੋਸੀ ਹੈ ਇਹ, ਇਹਨਾਂ ਦੇ ਬਹੁਤ ਬੁਰੇ ਹਾਲ ਆ ਜੀ।
ਹਾਂ ਹੂੰ
ਕੋਈ ਬੇਨਤੀ ਆ ਮੇਰੀ ਵੀ ਇਹਨਾਂ ਦਾ ਗਰੀਬਾਂ ਦਾ ਕੋਈ ਸੋਚਿਆ ਜਾਵੇ। ਬਾਜੇ ਟਾਈਮ ਦਿਹਾੜੀ ਲੱਗਦੀ ਆ, ਬਾਜੇ ਟਾਈਮ ਨਹੀਂ ਲੱਗਦੀ।
ਹੂੰ
ਹਾਂਜੀ, ਇਹ ਬਹੁਤ ਮਾੜੀ ਹਾਲਤ ਹੈ ਜੀ ਇਹਨਾਂ ਦੀ। ਮੇਰੀ ਇਹੀ ਬੇਨਤੀ ਹੈ, ਇਹੀ ਸਾਰਿਆਂ ਅੱਗੇ ਅਰਦਾਸ ਹੈ ਵੀ ਇਹ ਮ- ਮੇਰੇ ਭਰਾ ਦਾ ਕੋਈ ਨਾ ਕੋਈ ਹਿੱਲਾ ਕਰੋ ਜੀ।
ਇਹ ਹਾਲਾਤ ਦਿਖਾਉਣ ਦਾ ਪੁੰਨ ਮੇਰੇ ਸੁੱਖੀ ਭਰਾ ਨੇ ਪਿੰਡ ਢੋਲਣਵਾਲ ਤੋਂ। ਸੋ ਇਹਨਾਂ ਨੇ ਮੈਨੂੰ ਦੱਸਿਆ ਸੀ, ਕਈ ਦਿਨ ਹੋ ਗਏ ਮੈਨੂੰ ਫੋਨ ਕੀਤਾ, ਸੋ ਟਾਈਮ ਨਹੀਂ ਸੀ ਲੱਗ ਰਿਹਾ, ਬਿਜੀ ਸੀ ਬਹੁਤ। ਅਤੇ ਸੁੱਖੀ ਭਰਾ ਨੇ ਮੈਨੂੰ ਦੱਸਿਆ ਕਿ ਭਾਜੀ ਦੀ ਜਿਹੜੀ ਕੰਡੀਸ਼ਨ ਆ ਬਹੁਤ ਹੀ ਜ਼ਿਆਦਾ ਮਾੜੀ ਆ, ਉਹਨਾਂ ਦੀ ਵੀਡੀਓ ਬਣਾਓ। ਬਾਈ, ਤੁਹਾਡਾ ਬਹੁਤ ਬਹੁਤ ਧੰਨਵਾਦ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹੀ ਕਹਿਣਾ ਚਾਹਾਂਗੇ ਜੀ ਵੀ ਇਹਦਾ ਜਲਦ ਤੋਂ ਜਲਦ ਆ ਕੰਮ ਕੀਤਾ ਜਾਵੇ, ਘਰ ਬਣਾਇਆ ਜਾਵੇ। ਤੇ ਇਹਦਾ ਬਹੁਤ ਔਖਾ ਜੀ, ਬੁਰਾ ਹਾਲ ਆ। ਤੇ ਦਿਹਾੜੀ ਵੀ ਵਿਚਾਰਾ ਜਾਂਦਾ ਆ, ਕਦੇ ਮਿਲਦੀ ਆ, ਕਦੇ ਨਹੀਂ ਮਿਲਦੀ ਹੈਗੀ। ਵਿਚਾਰਿਆਂ ਦਾ ਬੁਰਾ ਹਾਲ ਹੋਇਆ ਪਿਆ, ਨਾ ਸਿਲੰਡਰ ਭਰਾ ਹੁੰਦਾ ਆ, ਨਾ ਕੁਛ ਆ, ਨਾ ਰਾਸ਼ਨ ਪਾਣੀ ਵੱਲੋਂ ਹੀ ਬੁਰਾ ਹਾਲ ਆ। ਮੈਂ ਕਹਿੰਦਾ ਵੱਧ ਤੋਂ ਵੱਧ ਜੀ ਇਹਨਾਂ ਦੀ ਮਦਦ ਕੀਤੀ ਜਾਵੇ।
ਸੋ ਇਹ ਭਰਾ ਦੇ ਦੋਸਤਾਂ ਨੇ ਰਲ ਮਿਲ ਕੇ ਹੜ੍ਹ ਦੇ ਹਾਲਾਤਾਂ ਦੇ ਵਿੱਚ ਇਹਨਾਂ ਦੀ ਮਦਦ ਵੀ ਕੀਤੀ ਸੀ। ਪਰਿਵਾਰ ਤੁਹਾਨੂੰ ਦੱਸਿਆ ਸੀ ਬਿਮਾਰ ਹੋ ਗਏ ਸੀਗੇ। ਸੋ ਜਿੰਨਾ ਹੋ ਸਕਿਆ ਇਹਨਾਂ ਭਰਾ ਨੇ ਆਪਣੇ ਕੋਲੋਂ ਕੀਤਾ। ਸੋ ਜਿਹੜਾ ਵੀ ਕੋਈ ਮੇਰੀ ਵੀਡੀਓ ਨੂੰ ਦੇਖ ਰਿਹਾ ਭਰਾਵੋ, ਵੱਧ ਤੋਂ ਵੱਧ ਸ਼ੇਅਰ ਕਰਿਓ। ਕਿਸੇ ਵੀ ਦਾਨੀ ਸੱਜਣ ਨੇ ਕਿਸੇ ਵੀ ਤਰ੍ਹਾਂ ਦੀ ਸੇਵਾ ਕਰਨੀ ਹੋਵੇ, ਇਹ ਨਹੀਂ ਵੀ ਜ਼ਰੂਰੀ ਵੀ ਇਹਨਾਂ ਦੇ ਅਕਾਊਂਟ ਵਿੱਚ ਤੁਸੀਂ ਪੈਸੇ ਹੀ ਪਾਣੀ ਆ। ਕੋਈ ਤੁਸੀਂ ਬਜਰੀ ਦੀ ਸੇਵਾ ਕਰਨੀ ਹੋਵੇ, ਕੋਈ ਸੀਮੈਂਟ ਦੀ ਸੇਵਾ ਕਰਨੀ ਹੋਵੇ, ਕੋਈ ਇੱਟਾਂ ਦੀ ਗੱਡੀ ਦੀ, ਰੇਤੇ ਦੀ ਸੇਵਾ ਕਰਨੀ ਹੋਵੇ, ਮਦਦ ਕਰਨੀ ਹੋਵੇ ਤਾਂ ਤੁਸੀਂ ਕਰ ਸਕਦੇ ਹੋ। ਸੋ ਆਓ ਤੁਸੀਂ ਦੇਖ ਸਕਦੇ ਹੋ ਜੀ, ਅਕਾਊਂਟ ਨੰਬਰ ਹੈਗਾ ਜੀ ਬੈਂਕ ਆਫ ਬੜੌਦਾ ਦਾ ਛਿਆਹਠ ਸਤਾਰਾਂ ਇਕਿਆਸੀ ਚਾਰ ਜ਼ੀਰੋ ਤੇਈ ਅਤੇ ਇਕਾਹਠ, ਤੇ ਮੋਬਾਈਲ ਨੰਬਰ ਹੈਗਾ ਜੀ ਇਹਨਾਂ ਦਾ ਅਠੱਤਰ ਤਿੰਨ ਸੌ ਛਿਹੱਤਰ ਅਠਾਹਠ ਪੰਜ ਸੌ ਸਤਾਈ। ਅਤੇ ਇਹ ਜਿਹੜਾ ਅਕਾਊਂਟ ਹੈ ਇਹ ਇਹਨਾਂ ਦੀ ਬੇਟੀ ਦੇ ਨਾਂ ਹੈ ਜੀ, ਗੁੰਜਨ ਵਾਲੀਆ ਬੇਟੀ ਦਾ ਨਾਂ ਹੈ ਜੀ, ਅਤੇ ਡਾਟਰ ਆਫ ਜਸਵਿੰਦਰ ਲਾਲ ਜੀ। ਸੋ ਜਿਸ ਵੀ ਭੈਣ ਭਰਾ ਨੇ ਸਾਡੀ ਇਹ ਵੀਡੀਓ ਦੇਖੀ ਹੈ, ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਦਾਨੀ ਸੱਜਣਾ ਤੱਕ ਇਹਨਾਂ ਦੀ ਜਿਹੜੀ ਪੁਕਾਰ ਹੈ, ਇਹਨਾਂ ਦੀ ਮੰਗ ਹੈ, ਪਹੁੰਚ ਸਕੇ। ਉਹ ਤੁਸੀਂ ਪੁੰਨ ਖੱਟ ਸਕਦੇ ਹੋ ਜੀ, ਚਾਹੇ ਇਹਨਾਂ ਦੇ ਅਕਾਊਂਟ ਦੇ ਵਿੱਚ ਸੌ, ਪੰਜਾਹ, ਪੰਜ ਸੌ ਦਾਨ ਵਿੱਚ ਪਾ ਸਕਦੇ ਹੋ, ਬੇਟੀ ਦਾ ਅਕਾਊਂਟ ਹੈ ਜੀ। ਅਤੇ ਜਾਂ ਤੁਸੀਂ ਕੋਈ ਮਟੀਰੀਅਲ ਲਿਆ ਕੇ ਇਹਨਾਂ ਦੇ ਜੋ ਮਕਾਨ ਹੈ ਕੱਚਿਆਂ ਤੋਂ ਪੱਕੇ ਬਣਾਉਣ ਵਿੱਚ ਮਦਦ ਕਰ ਸਕਦੇ ਹੋ ਜੀ। ਮੈਂ ਤੁਹਾਡਾ ਆਪਣਾ ਪੱਤਰਕਾਰ ਕਾਬਲ ਸਿੰਘ ਰਾਠੌਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।